ਲੂਣ ਲੈ, ਲੂਣ ਲੈ ਕੇ ਨਾ ਕੰਨ 'ਚ ਮਾਰਿਆ। ਬਹੁਤ ਐਕਸ਼ਨ ਘੈਂਟ ਆ ਉਹਦੇ, ਕੱਢ ਕੇ ਲੈ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਸੰਗਤ ਜੀ, ਦਰਸ਼ਨ ਕਰਾਈਏ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਸ੍ਰੀ ਚੱਪੜ ਚਿੜੀ ਸਾਹਿਬ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਯੁੱਧ ਸਥਾਨ ਚੱਪੜ ਚਿੜੀ ਸਾਹਿਬ। ਚੱਪੜ ਚਿੜੀ ਸਾਹਿਬ ਜੋ ਸਥਾਨ ਹੈ, ਇਹ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਨਾਲ ਖਰੜ ਸ਼ਹਿਰ ਦੇ ਨਾਲ ਲੱਗਦਾ ਪਿੰਡ ਚੱਪੜ ਚਿੜੀ ਸਾਹਿਬ। ਧੰਨ ਧੰਨ ਬੰਦਾ ਸਿੰਘ ਜੀ ਬਹਾਦਰ। ਚੱਪੜ ਚਿੜੀ ਸਾਹਿਬ ਨੂੰ ਗੁਰਦੁਆਰਾ ਸ੍ਰੀ ਫਤਿਹ ਜੰਗ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਸੰਖੇਪ ਜਾਣਕਾਰੀ ਹੈ ਇਸ ਸਥਾਨ ਬਾਰੇ। ਗੁਰਦੁਆਰਾ ਸਾਹਿਬ ਸ੍ਰੀ ਚੱਪੜ ਚਿੜੀ ਸਾਹਿਬ, ਪੰਜਾਬ ਦੇ ਜ਼ਿਲ੍ਹਾ ਮੋਹਾਲੀ, ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਨਾਲ ਖਰੜ ਸ਼ਹਿਰ ਦੇ ਨਾਲ ਇਹ ਪਿੰਡ ਚੱਪੜ ਚਿੜੀ ਹੈ। ਚੱਪੜ ਚਿੜੀ ਪਿੰਡ ਦੇ ਨਾਲ ਹੀ ਇਹ ਜੋ ਧਾਰਮਿਕ ਸਥਾਨ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਹੁਣ ਯੁੱਧ ਸਥਾਨ।
ਚੱਪੜ ਚਿੜੀ ਸਾਹਿਬ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਭ ਦਾ ਭਲਾ ਕਰੀ ਮੇਰੇ ਦਾਤਿਆ, ਤੰਦਰੁਸਤੀਆਂ ਬਖਸ਼ੀ, ਕੰਮਾਂ 'ਚ ਬਰਕਤ ਪਾਵੀਂ, ਅੰਗ ਸੰਗ ਸਹਾਈ ਹੋਵੀਂ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਇਹ ਚੱਪੜ ਚਿੜੀ ਸਾਹਿਬ ਦਾ ਉਹ ਇਤਿਹਾਸਕ ਸਥਾਨ, ਜਿਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲਾਂ ਨਾਲ ਯੁੱਧ ਕੀਤਾ ਅਤੇ ਜੰਗ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਆਓ ਜੀ ਸੰਗਤੋ, ਲਾਈਵ ਜੁੜ ਜੋ, ਲਾਈਵ ਚੱਲ ਰਿਹਾ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੱਪੜ ਚਿੜੀ ਸਾਹਿਬ ਦਾ ਉਸ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਉਹਨਾਂ ਦਾ, ਜਿੱਥੇ ਸਰਹੰਦ ਦੀਆਂ ਫੌਜਾਂ ਦੇ ਨਾਲ ਇਸ ਸਥਾਨ ਤੇ ਬਹੁਤ ਤਕੜਾ ਯੁੱਧ ਹੋਇਆ ਸੀ ਔਰ ਜਿੱਤ ਪ੍ਰਾਪਤ ਕੀਤੀ ਸੀ ਸਿੱਖ ਫੌਜਾਂ ਨੇ ਇੱਥੇ ਆ ਕੇ। ਉਹ ਸਾਹਮਣੇ ਦੇਖ ਰਹੇ ਹੋ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੋ ਫਤਿਹ ਮਨਾਰ ਸਾਹਮਣੇ ਨਜ਼ਰ ਆ ਰਹੀ ਹੈ। ਇੱਕ ਅਜੂਬਾ ਬਣਿਆ ਹੋਇਆ ਜੀ ਇੱਥੇ। ਇਹ ਟਿੱਬੇ ਹੁੰਦੇ ਸੀਗੇ ਪਹਿਲਾਂ ਪੁਰਾਣੇ ਸਮਿਆਂ 'ਚ। ਇਸ ਸਥਾਨ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਹੋਣਾ ਨੇ ਆਪਣੇ ਸਿੰਘਾਂ ਦੇ ਨਾਲ, ਸਿੱਖਾਂ ਦੇ ਨਾਲ ਬਹੁਤ ਹੀ ਜ਼ਬਰਦਸਤ ਯੁੱਧ ਮੁਗਲਾਂ ਨਾਲ ਲੜਿਆ ਸੀ ਔਰ ਜਿੱਤ ਪ੍ਰਾਪਤ ਕੀਤੀ ਸੀ। ਚੱਪੜ ਚਿੜੀ ਸਾਹਿਬ ਦਾ ਇਤਿਹਾਸਕ ਸਥਾਨ। ਤੁਸੀਂ ਘਰ ਬੈਠੇ, ਜਿੱਥੇ ਵੀ ਬੈਠੇ ਹੋ, ਘਰ ਬੈਠੇ ਹੋ, ਦੇਸ਼ ਵਿਦੇਸ਼ ਬੈਠੇ ਹੋ, ਆਪਣੇ ਕਿਸੇ ਦਫ਼ਤਰਾਂ 'ਚ ਬੈਠੇ ਹੋ, ਕੰਮਕਾਰ 'ਤੇ ਬੈਠੇ ਹੋ, ਤਾਂ ਸੰਗਤ ਜੀ ਲਾਈਵ ਦਰਸ਼ਨ ਕਰ ਸਕਦੇ ਹੋ। ਤੁਸੀਂ ਲਾਈਵ ਦਰਸ਼ਨ ਕਰੋ ਚੱਪੜ ਚਿੜੀ ਸਾਹਿਬ ਦੇ, ਫਤਿਹ ਜੰਗ ਸਾਹਿਬ ਚੱਪੜ ਚਿੜੀ, ਜ਼ਿਲ੍ਹਾ ਮੋਹਾਲੀ ਦਾ ਉਹ ਇਤਿਹਾਸਕ ਗੁਰਦੁਆਰਾ, ਇਤਿਹਾਸਕ ਸਥਾਨ ਚੱਪੜ ਚਿੜੀ ਸਾਹਿਬ।
ਚੱਪੜ ਚਿੜੀ ਸਾਹਿਬ ਦਾ ਸਥਾਨ ਬਾਬਾ ਬੰਤਾ ਸਿੰਘ ਬਹਾਦਰ ਜੀ ਹੋਣਾਂ ਦਾ ਜੋ ਜੰਗ ਹੋਇਆ ਸੀ ਇਸ ਧਰਤੀ ਤੇ, ਤੁਸੀਂ ਲਾਈਵ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਸ੍ਰੀ ਚੱਪੜ ਚਿੜੀ ਸਾਹਿਬ ਲਾਈਵ ਦਰਸ਼ਨ ਕਰੋ ਜੀ। ਗੁਰਦੁਆਰਾ ਸਾਹਿਬ ਸ੍ਰੀ ਚੱਪੜ ਚਿੜੀ ਸਾਹਿਬ, ਪੰਜਾਬ ਦੇ ਜ਼ਿਲ੍ਹਾ ਮੋਹਾਲੀ, ਚੰਡੀਗੜ੍ਹ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਚੱਪੜ ਚਿੜੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।